ਸਿਵਲ ਲਾਈਨ ਫਾਇਰ ਸਟੇਸ਼ਨ ਤੋਂ ਫਾਇਰਮੈਨ ਦਿਲਬਾਗ ਸਿੰਘ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸ਼ਹਿਰ ਵਾਸੀ ਫਾਇਰ ਸਟੇਸ਼ਨ ਦੀਆਂ ਗੱਡੀਆਂ ਨੂੰ ਬਿਲਕੁਲ ਰਸਤਾ ਨਹੀਂ ਦਿੰਦੇ, ਜਿਸ ਵਜ੍ਹਾ ਨਾਲ ਉਹਨਾਂ ਨੂੰ ਘਟਨਾ ਵਾਲੀ ਜਗ੍ਹਾ ਤੇ ਪਹੁੰਚਣ ਲਈ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜਦ ਵੀ ਉਹ ਫਾਇਰ ਟੈਂਡਰ ਦੇਖਣ, ਤੁਰੰਤ ਉਸ ਨੂੰ ਰਸਤਾ ਦੇਣ। ਨਾਲ ਹੀ ਉਹਨਾਂ ਆਖਿਆ ਕਿ ਹਨੇਰੀ ਤੂਫਾਨ ਦਾ ਮੌਸਮ ਹੈ ਤੇ ਜੇਕਰ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਸਟੇਸ਼ਨ ਨੂੰ ਸੂਚਿਤ ਕੀਤਾ ਜਾਵੇ।
ਹਾਂਜੀ, ਕਾਫੀ ਕੇਸਿਸ ਆਉਂਦੇ ਆ ਜੀ। ਜਦੋਂ ਹਨੇਰੀ ਆਉਂਦੀ ਆ ਤੇ ਸਾਡੇ ਫਾਇਰ ਟੈਂਡਰ ਆ ਤੁਰੰਤ ਹੀ ਇੱਥੋਂ ਸਟੇਸ਼ਨ ਤੋਂ ਮੂਵ ਹੋ ਜਾਂਦੇ ਆ। ਤੇ ਜਿੰਨੀ ਵੀ ਪਬਲਿਕ ਆ, ਉਹਨਾਂ ਨੂੰ ਸਾਰਿਆਂ ਨੂੰ ਇਹੀ ਆ ਅਵੇਅਰਨੈਸ ਵੀ ਤੁਸੀਂ ਸਾਡੇ ਜਿੰਨੇ ਵੀ ਹੈਲਪਲਾਈਨ ਨੰਬਰ ਆ ਅੰਮ੍ਰਿਤਸਰ ਫਾਇਰ ਸਟੇਸ਼ਨ ਦੇ, ਜਿਸ ਤਰ੍ਹਾਂ ਸਾਡੇ ਹੈੱਡਕੁਆਟਰ ਆ, 0183 ਲਾ ਕੇ 2557366 ਲਾ ਕੇ ਸਾਡੇ ਹੈੱਡਕੁਆਟਰ ਨੂੰ ਇਤਲਾਹ ਕਰੋ, ਤਾਂ ਜੋ ਮੌਕੇ 'ਤੇ ਸਾਡੇ ਜਿਹੜੇ ਫਾਇਰ ਟੈਂਡਰ ਆ ਉਹ ਤੁਹਾਡੇ ਕੋਲ ਆ ਸਕਣ। ਤੇ ਹਨੇਰੀਆਂ ਦੇ ਵਿੱਚ ਤਕਰੀਬਨ ਤੁਸੀਂ ਆਪਣੇ ਘਰਾਂ ਦੇ ਵਿੱਚ ਵੀ ਫਾਇਰ ਐਕਸਟਿੰਗੁਇਸ਼ਰ ਆ ਉਹ ਜ਼ਰੂਰ ਰੱਖੋ। ਜਦੋਂ ਵੀ ਕੋਈ ਇਲੈਕਟ੍ਰੀਕਲ ਦੀ ਫਾਇਰ ਹੁੰਦੀ ਆ ਜਾਂ ਕਿਚਨ ਫਾਇਰ ਹੁੰਦੀ ਆ, ਹਾਊਸ ਦੇ ਵਿੱਚ ਕੋਈ ਵੀ ਫਾਇਰ ਹੁੰਦੀ ਆ, ਉਹਨੂੰ ਆਪਾਂ ਮਲਟੀਪਰਪਸ ਜਿਹੜਾ ਫਾਇਰ ਐਕਸਟਿੰਗੁਇਸ਼ਰ ਆ ਉਹਨੂੰ ਤੁਸੀਂ ਖੁਦ ਫਸਟ ਏਡ ਕਰੋ। ਸ਼ਹਿਰ ਦੇ ਵਿੱਚ ਦੇਖੋ ਜੀ, ਜਿਸ ਤਰ੍ਹਾਂ ਅੰਦਰੂਨ ਸ਼ਹਿਰ ਦੇ ਵਿੱਚ ਜਦੋਂ ਅੱਗ ਲੱਗਦੀ ਆ, ਉਦੋਂ ਸਾਨੂੰ ਥੋੜ੍ਹੀ ਜਿਹੀ ਟਰੈਫਿਕ ਦੀ ਜਿਹੜੀ ਆ ਉਹ ਪ੍ਰੋਬਲਮ ਆਉਂਦੀ ਆ। ਜਿਹੜੀ ਪਬਲਿਕ ਆ ਉਹ ਸਾਨੂੰ ਪ੍ਰੋਪਰ ਸਾਥ ਨਹੀਂ ਦਿੰਦੀ ਸਾਡਾ। ਜਦੋਂ ਵੀ ਆਪਾਂ ਸਾਡੇ ਜਿੰਨੇ ਫਾਇਰ ਫਾਈਟਰਸ, ਸਾਡੇ ਡਰਾਈਵਰਸ ਆ, ਇਹਨਾਂ ਸਾਰਿਆਂ ਨੂੰ ਇਹੀ ਪ੍ਰੋਬਲਮ ਮੇਨ ਟਰੈਫਿਕ ਦੀ ਆਉਂਦੀ ਆ। ਲੋਕ ਨਾ ਅਵੇਅਰਨੈਸ ਅਸੀਂ ਕਾਫੀ ਕਰਦੇ ਹਾਂ ਸਕੂਲਾਂ, ਕਾਲਜਾਂ, ਰੈਸੀਡੈਂਸ਼ੀਅਲ ਏਰੀਆ ਜਿੰਨੇ ਵੀ ਆ, ਆਪਾਂ ਐਜੂਕੇਸ਼ਨਲ ਏਰੀਆ 'ਚ ਵੀ ਬਹੁਤ ਡੈਮੋਸ ਕਰਦੇ ਹਾਂ। ਉਹਨਾਂ ਨੂੰ ਵੀ ਉੱਥੇ ਇਹੀ ਆਪਾਂ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਕਿਤੇ ਸਾਡਾ ਫਾਇਰ ਟੈਂਡਰ ਦਿਖਦਾ, ਉਹਨੂੰ ਪਲੀਜ਼ ਜਲਦੀ ਤੋਂ ਜਲਦੀ ਰਾਹ ਦਿਆ ਕਰੋ, ਕਿਉਂਕਿ ਅਸੀਂ ਆਪਣੇ ਨਾਲ ਨਾਲ ਅਸੀਂ ਲੋਕਾਂ ਦੀ ਜਾਨ ਵੀ, ਮਤਲਬ ਆਪ ਵੀ ਸੇਫ ਰਹਿੰਦੇ ਹਾਂ ਤੇ ਲੋਕਾਂ ਨੂੰ ਵੀ ਸੇਵ ਕਰਦੇ ਹਾਂ।
ਹਨੇਰੀ ਤੂਫਾਨ ਵਾਲੇ ਦਿਨ ਚੱਲ ਰਹੇ ਨੇ ਤੇ ਇਹਨਾਂ ਦਿਨਾਂ ਦੇ ਵਿੱਚ ਅੱਗਜਨੀ ਦੇ ਮਾਮਲੇ ਵੀ ਦੇਖਣ ਨੂੰ ਮਿਲਦੇ ਨੇ, ਜਿਸ ਨਾਲ ਨਜਿੱਠਣ ਦੇ ਲਈ ਫਾਇਰ ਸਟੇਸ਼ਨ ਅੰਮ੍ਰਿਤਸਰ ਦੇ ਪੂਰੀ ਤਰ੍ਹਾਂ ਨਾਲ ਤਿਆਰ ਨੇ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਫਾਇਰਮੈਨ ਦਿਲਬਾਗ ਸਿੰਘ ਨੇ ਆਖਿਆ ਕਿ ਉਹਨਾਂ ਦੇ ਕੋਲ ਐਸੀ ਮਸ਼ੀਨਰੀ ਹੈ ਜਿਹੜੀ ਹਰ ਹਾਲਾਤਾਂ ਦੇ ਵਿੱਚ ਨਜਿੱਠਣ ਲਈ ਤਿਆਰ ਹੈ। ਸੋ ਉਹਨਾਂ ਸ਼ਹਿਰ ਵਾਸੀਆਂ ਨਾਲ ਵੀ ਰੋਸਾ ਕਰਦੇ ਹੋਏ ਦੱਸਿਆ ਕਿ ਸ਼ਹਿਰ ਵਾਸੀਆਂ ਵੱਲੋਂ ਫਾਇਰ ਟੈਂਡਰ ਜਦੋਂ ਜਾਂਦੇ ਨੇ, ਉਹਨਾਂ ਨੂੰ ਰਸਤਾ ਨਹੀਂ ਦਿੱਤਾ ਜਾਂਦਾ, ਜਿਸ ਨਾਲ ਉਹਨਾਂ ਨੂੰ ਘਟਨਾ ਵਾਲੇ ਸਥਾਨ ਤੇ ਪਹੁੰਚਣ 'ਚ ਦੇਰੀ ਹੁੰਦੀ ਹੈ। ਸੋ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਫਾਇਰ ਬ੍ਰਿਗੇਡ ਦਾ ਸਹਿਯੋਗ ਕਰਿਆ ਕਰੋ ਤਾਂ ਜੋ ਕਿਸੇ ਦੀ ਕੀਮਤੀ ਜਾਨ ਬਚਾਈ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।